ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੁਣ ਰਹੇ ਹੋ ਤੁਸੀਂ kulvir singh ਦੇ ਨਾਲ ਇਟਾਲੀਅਨ ਖਬਰਾਂ ਪੰਜਾਬੀ ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਆਪਣੇ ਭੈਣਾਂ ਭਰਾਵਾਂ ਨੂੰ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਹੜੇ ਹਰ ਰੋਜ਼ ਸਾਨੂੰ ਸੁਣਦੇ ਨੇ, ਸਪੋਰਟ ਕਰਦੇ ਨੇ, ਕਮੈਂਟਾਂ ਦੇ ਵਿੱਚ ਸਾਡੇ ਨਾਲ ਗੱਲਬਾਤ ਕਰਦੇ। ਸਭ ਤੋਂ ਪਹਿਲੇ ਅਪਡੇਟ ਵੱਲ ਚੱਲਦੇ ਹਾਂ ਜੀ। ਇਟਲੀ ਦੇ ਕਰਮੋਨੇ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਪੈਂਦਾ ਤੁਰਰੇ ਦੀ ਪਿਚਨਾਰ ਦੀ, ਜਿਸ ਪਿੰਡ ਦੇ ਵਿੱਚ ਗੁਰੂ ਘਰ ਆ ਜੀ, Gurdwara Shri Kalgidhar Sahib. ਉੱਥੇ ਕੱਲ੍ਹ ਲੜਾਈ ਹੋਈ ਹੈ ਜੀ। ਦੱਸਿਆ ਜਾ ਰਿਹਾ ਕਿ ਇਸ ਲੜਾਈ ਦੇ ਵਿੱਚ 14 ਸਾਲ, 19 ਸਾਲ, 33, 35, 38 ਤੇ 41 ਸਾਲ ਦੇ ਜਿਹੜੇ ਬੰਦੇ ਆ ਜ਼ਖਮੀ ਹੋਏ ਨੇ। ਇਹ ਲੜਾਈ ਜਿਹੜੀ ਹੈ ਕੁਝ ਅਣਪਛਾਤੇ ਬੰਦਿਆਂ ਵੱਲੋਂ ਕੀਤੀ ਗਈ ਹੈ। ਪੁਲਿਸ ਮੌਕੇ ਤੇ ਪਹੁੰਚੀ, ਓਸਤਿਆਨੋ ਦੀ ਪੁਲਿਸ ਪਹੁੰਚੀ, ਕਰਮੋਨੇ ਦੀ ਪੁਲਿਸ ਪਹੁੰਚੀ, ਇੱਥੇ ਤੱਕ ਕਿ ਦੀਗੋਸ ਵਾਲੇ ਵੀ ਐਂਟਰ ਹੋਏ। ਇਸ ਟਾਈਮ ਬੰਦਿਆਂ ਦੇ ਜਿਹੜੇ ਸਾਰਿਆਂ ਦੇ ਬਿਆਨ ਲਏ ਜਾ ਰਹੇ ਨੇ। ਹਸਪੀਟਲ ਜਿਹੜਾ Cremona, ਮਾਂਤੋਵਾ ਤੇ ਕਾਜ਼ਲ ਮੱਜੋਰ, ਇਹਨਾਂ ਹਸਪੀਟਲਾਂ ਦੇ ਵਿੱਚ ਜਿਹੜੇ ਜ਼ਖਮੀ ਹੋਏ ਬੰਦੇ ਨੇ ਉਹਨਾਂ ਨੂੰ ਐਡਮਿਟ ਕੀਤਾ ਗਿਆ। ਕਿਸੇ ਦੇ ਸਿਰ ਤੇ ਸੱਟ ਲੱਗੀ ਆ, ਕਿਸੇ ਦੇ ਢਿੱਡ ਤੇ ਲੱਗੀ ਆ, ਕਾਫੀ ਜਿਹੜੀਆਂ ਸੱਟਾਂ ਚੋਟਾਂ ਲੱਗੀਆਂ ਨੇ। ਤੇ ਪੁਲਿਸ ਵਾਲਿਆਂ ਨੇ, ਕਾਰਾਬੀਨੀਰੀ ਨੇ ਕੁਝ ਜਿਹੜੇ ਹਥਿਆਰ ਵੀ ਬਰਾਮਦ ਕੀਤੇ ਆ ਜਿਹੜੇ ਲੜਾਈ ਦੇ ਲਈ ਵਰਤੇ ਗਏ। ਹੁਣ ਬੰਦਿਆਂ ਦੇ ਜਿਹੜੇ ਬਿਆਨ ਲਏ ਜਾ ਰਹੇ ਨੇ ਤੇ ਉਹਨਾਂ ਬਿਆਨਾਂ ਤੋਂ ਬਾਅਦ ਹੀ ਅੱਗੇ ਹੁਣ ਪੁਲਿਸ ਕੋਈ ਨਾ ਕੋਈ ਕਾਰਵਾਈ ਕਰੂਗੀ। ਅਤੇ ਕੱਲ੍ਹ ਹੀ Suzzara ਪਿੰਡ ਦੇ ਵਿੱਚ ਕੱਲ੍ਹ ਸ਼ਾਮ 6 ਵਜੇ ਲੜਾਈ ਹੋਈ। ਇਸ ਲੜਾਈ ਦਾ ਹਿੱਸਾ ਵੀ ਦੋ ਇੰਡੀਅਨ ਗਰੁੱਪ ਦੱਸੇ ਜਾ ਰਹੇ ਆ। ਲੜਾਈ ਦਾ ਜੋ ਕਾਰਨ ਉਹ ਅਖਬਾਰਾਂ ਦੇ ਵਿੱਚ ਨਹੀਂ ਲਿਖਿਆ ਗਿਆ। ਇਹਦੇ ਵਿੱਚ ਦੋ ਬੰਦੇ ਫੱਟੜ ਹੋਏ ਨੇ ਜਿਨ੍ਹਾਂ ਦੀ ਉਮਰ 44 ਅਤੇ 51 ਸਾਲ ਆ, ਜਿਨ੍ਹਾਂ ਨੂੰ ਫਿਰ Suzzara ਦਾ ਜਿਹੜਾ ਕਰੋਚੇ ਰੋਸਾ ਉਹਨਾਂ ਨੇ ਫਸਟ ਏਡ ਦਿੱਤੀ। Suzzara ਦਾ ਜਿਹੜਾ ਸਰਪੰਚ ਉਹਨਾਂ ਦਾ ਬਿਆਨ ਹੈ ਕਿ ਇਹਨਾਂ ਬੰਦਿਆਂ ਨੇ ਸਾਡਾ ਇੱਕ ਬਹੁਤ ਹੀ ਧਾਰਮਿਕ ਜਿਹੜਾ ਫੈਸਤਾ ਆ, ਤਿਉਹਾਰ ਆ, ਦਿਨ ਆ, ਉਸ ਨੂੰ ਖਰਾਬ ਕਰਤਾ। ਇਸ ਗਲਤੀ ਦੀ ਉਹਨਾਂ ਨੂੰ ਸਜ਼ਾ ਜ਼ਰੂਰ ਮਿਲੂਗੀ। ਧਾਰਮਿਕ ਗੱਲ ਤੋਂ ਕਰਦੇ ਹਾਂ ਜੀ, ਪੂਰੀ ਦੁਨੀਆ ਦੇ ਵਿੱਚ ਜਿਹੜੇ ਕ੍ਰਿਸਚਨ ਧਰਮ ਨੇ, ਈਸਾਈ ਨੇ, ਉਹਨਾਂ ਨੂੰ ਬਹੁਤ ਹੀ ਵੱਡਾ ਧੱਕਾ ਲੱਗਾ ਹੈ, ਕਿਉਂਕਿ ਉਹਨਾਂ ਦੇ ਵਿੱਚ ਜਿਹੜੇ ਆ ਪਾਪਾ ਫਰਾਂਚੇਸਕੋ, ਜਿਨ੍ਹਾਂ ਨੂੰ ਪੋਪ ਫਰਾਂਚੇਸਕੋ ਕਿਹਾ, ਜਿਨ੍ਹਾਂ ਦਾ ਨਾਮ ਜਾਂਦਾ, ਉਹ ਨਹੀਂ ਰਹੇ। ਉਹਨਾਂ ਦੀ ਮੌਤ ਜਿਹੜੀ ਆ ਦਿਲ ਦਾ ਦੌਰਾ ਲੱਗਣ ਦੇ ਨਾਲ ਹੋਈ। 88 ਸਾਲ ਉਹਨਾਂ ਦੀ ਉਮਰ ਆ, 4422 ਦਿਨ ਉਹਨਾਂ ਨੇ ਪੋਪ ਬਣ ਕੇ ਆਪਣੇ ਬਿਤਾਏ। ਤੇ ਇਸ ਨਿਊਜ਼ ਤੋਂ ਬਾਅਦ ਪੂਰੇ ਈਸਾਈ ਧਰਮ ਦੇ ਵਿੱਚ ਰੋਸ ਦੀ ਲਹਿਰ ਉੱਠ ਗਈ ਹੈ। Giogia ਮੈਲੋਨੀ ਅਤੇ ਮੱਤੇਓ ਸਲਵੀਨੀ ਨੂੰ ਟੈਗ ਕਰਕੇ ਇੱਕ ਅਫਰੀਕਨ ਮੁੰਡੇ ਨੇ ਵੀਡੀਓ ਬਣਾਈ। ਉਸ ਵੀਡੀਓ ਦੇ ਵਿੱਚ ਉਹਨੇ ਸਾਫ਼-ਸਾਫ਼ ਲਿਖਿਆ, ਸਾਫ਼-ਸਾਫ਼ ਬੋਲਿਆ, ਇੱਕ ਪੁਲਿਸ ਦੀ ਗੱਡੀ ਦੇ ਕੋਲ, ਪੋਲੀਸੀਆ ਦੇਲੋ ਸਟਾਤੋ ਜਿਹੜੀ ਗੱਡੀ ਹੁੰਦੀ ਹੈ, ਉਹਦੇ ਕੋਲ ਖੜ੍ਹ ਕੇ ਉਹਨੇ ਕਿਹਾ ਕਿ ਇਸ ਗੱਡੀ ਨੂੰ ਮੈਂ 50 ਪੈਸੇ ਦੇ ਵਿੱਚ ਵੇਚਦਾ, 50 ਸੈਂਟ ਦੇ ਵਿੱਚ ਵੇਚ ਸਕਦਾ। ਇਹ ਜੋ ਗੱਡੀ ਹੈ ਇਸ ਨੂੰ ਮੈਂ 50 ਸੈਂਟ ਦੇ ਵਿੱਚ ਵੇਚਦਾ ਹਾਂ। ਅਤੇ ਉਸ ਤੋਂ ਬਾਅਦ ਇੰਨਾ ਹੀ ਨਹੀਂ, ਇਟਲੀ ਦੀ ਜਿਹੜੀ ਪ੍ਰਧਾਨ ਮੰਤਰੀ ਆ Giogia ਮੈਲੋਨੀ, ਪ੍ਰੀਮੀਅਰ ਇਟਲੀ ਦੇ, ਉਹਨਾਂ ਨੂੰ ਕਿਹਾ ਕਿ ਮੈਨੂੰ ਪਤਾ ਲੱਗਾ ਤੇਰੀ ਕੁੜੀ ਬਹੁਤ ਸੋਹਣੀ ਆ, ਮੈਂ ਇੱਕ ਅਫਰੀਕਨ ਕਾਲਾ ਬਹੁਤ ਸੋਹਣਾ, ਦੇਖ ਮੈਂ ਇੱਥੇ ਫ੍ਰੀ ਖਾਨਾ, ਫ੍ਰੀ ਸੌਨਾ, ਮੈਨੂੰ ਕੋਈ ਕਿਰਾਇਆ ਦੇਣ ਦੀ ਲੋੜ ਨਹੀਂ। ਉਸ ਤੋਂ ਬਾਅਦ ਸਾਡੇ ਪੂਰੇ ਨਜ਼ਾਰੇ ਨੇ, ਅਸੀਂ ਇਟਾਲੀਅਨ ਕੁੜੀਆਂ ਦੇ ਨਾਲ ਰਹਿੰਦੇ ਹਾਂ, ਸੌਂਦੇ ਹਾਂ। ਅਤੇ ਉਸ ਤੋਂ ਬਾਅਦ ਮੱਤੇਓ ਸਲਵੀਨੀ, ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਨੇ, ਉਹਨਾਂ ਦਾ ਬਿਆਨ ਆਇਆ ਕਿ ਸਾਨੂੰ ਸਿਰਫ ਇੱਕ ਇੱਦਾਂ ਦੇ ਹੀ ਬੇਵਕੂਫ ਇਨਸਾਨ ਦੀ ਕਮੀ ਸੀ, ਹੋਰ ਸਾਨੂੰ ਕੁਛ ਨਹੀਂ ਚਾਹੀਦਾ। ਦੇਖੋ, ਇਹੋ ਜਿਹੇ ਬੰਦਿਆਂ ਦੀਆਂ ਜਦੋਂ ਕਮੈਂਟਾਂ ਆਉਂਦੀਆਂ ਨੇ, ਵੀਡੀਓ ਆਉਂਦੇ ਨੇ, ਜੋ ਅਫਰੀਕਨ ਹੋ ਗਏ ਜਾਂ ਕਿਸੇ ਵੀ ਕੰਟਰੀ ਦੇ ਹੋਣ, ਚਾਹੇ ਉਹ ਭਾਰਤੀ ਨਾਗਰਿਕ ਕਿਉਂ ਨਾ ਹੋਵੇ, ਇਹਨਾਂ ਦੇ ਨਾਲ ਜਿਹੜਾ ਨੁਕਸਾਨ ਹੁੰਦਾ ਆ ਅਗਲੇ ਬੰਦਿਆਂ ਨੂੰ ਹੁੰਦਾ। ਹੁਣ ਇਸ ਵੀਡੀਓ ਤੋਂ ਬਾਅਦ ਬਹੁਤ ਹੀ ਜ਼ਿਆਦਾ ਚਰਚਾ ਦੇ ਵਿੱਚ ਚਲੀ ਗਈ ਇਹ ਵੀਡੀਓ। ਕਮੈਂਟਾਂ ਦੇ ਵਿੱਚ ਬਹੁਤ ਗੱਲਾਂ ਲਿਖੀਆਂ ਹੋਈਆਂ, ਗਾਲਾਂ ਲੋਕਾਂ ਨੇ ਲਿਖੀਆਂ ਹੋਈਆਂ, ਇਹਨੂੰ ਨਹੀਂ ਸਾਰੇ ਬੰਦਿਆਂ ਨੂੰ ਕਿ ਜਿਹੜੇ ਬਾਹਰਲੇ ਬੰਦਿਆਂ ਨੂੰ ਤੋਰ ਦਿੱਤਾ ਜਾਵੇ, ਇੱਥੇ ਰੱਖਣ ਦੀ ਲੋੜ ਨਹੀਂ। ਇਟਲੀ ਦੇ ਵਿੱਚੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਇਟਲੀ ਵੱਲੋਂ ਜਿਹੜੇ ਬੰਦੇ ਅਜ਼ੀਲ ਲੈਣਗੇ ਉਹਨਾਂ ਨੂੰ ਅਲਬਾਨੀਆ ਦੇ ਵਿੱਚ ਸ਼ਿਫਟ ਕੀਤਾ ਜਾਵੇ। ਪਰ ਉਸ ਤੋਂ ਬਾਅਦ ਇਟਲੀ ਦੇ ਵਿੱਚ ਕੀ ਕੀਤਾ ਜਾਂਦਾ ਜੀ, ਇਟਲੀ ਦੇ ਵਿੱਚ ਦੁਬਾਰਾ ਕੋਰਟ ਵਿੱਚ ਫਾਈਲ ਕੀਤਾ ਜਾਂਦਾ ਕੇਸ ਅਤੇ ਬੰਦਿਆਂ ਨੂੰ ਵਾਪਸ ਬੁਲਾ ਲਿਆ ਜਾਂਦਾ। ਇਹੋ ਜਿਹੇ ਕੰਮ ਹੁੰਦੇ ਨੇ ਜੀ ਇਟਲੀ ਦੇ ਵਿੱਚ। ਇਹ ਸੀ ਅੱਜ ਦੀਆਂ ਕੁਝ ਖਾਸ ਖਬਰਾਂ ਜੀ। ਅੱਜ ਲਈ ਇੰਨਾ ਹੀ, ਮਿਲਾਂਗੇ ਅਸੀਂ ਤੁਹਾਡੇ ਨਾਲ ਅਗਲੇ ਅਪਡੇਟ ਦੇ ਵਿੱਚ। ਜਿਸ ਤਰ੍ਹਾਂ ਤੁਸੀਂ ਸਾਨੂੰ ਸੁਣਦੇ ਹੋ, ਜਿਸ ਤਰ੍ਹਾਂ ਸਾਨੂੰ ਸਪੋਰਟ ਕਰਦੇ ਹੋ, ਇਸ ਤਰ੍ਹਾਂ ਹੀ ਕਰਦੇ ਰਹੋ। kulvir singh ਦੇ ਨਾਲ ਸੁਣ ਰਹੇ ਤੁਸੀਂ ਇਟਾਲੀਅਨ ਖਬਰਾਂ ਪੰਜਾਬੀ ਦੇ ਵਿੱਚ।